ਇਹਦੀ ਚਵਾਈ ਬਾਹਲੀ ਪੋਲੀ ਲੱਗਦੀ ਆ ਯਾਰ, ਹਨਾ?
ਚਵਾਈ ਬਹੁਤ ਚੰਗੀ ਹੈ ਬਾਈ ਇਹਦੀ,
ਬਾਹਲੀ ਪੋਲੀ ਲੱਗਦੀ ਆ।
ਬਹੁਤ ਜ਼ਿਆਦਾ ਪੋਲੀ ਹੈ ਬਾਈ,
ਅਗਲੇ ਥਣਾਂ ਚੋਂ ਵੀ ਮਾਰਦੇ ਆ। ਲੈ ਚਵਾਈ ਸੱਜਣੋ ਇਹਦੀ ਉਹਦੇ ਨਾਲੋਂ ਵੀ ਜ਼ਿਆਦਾ ਪੋਲੀ ਆ। ਮੈਨੂੰ ਇਹਦਾ ਸ਼ੱਕ ਜਿਹਾ ਲੱਗਦਾ ਸੀ ਵੀ ਮਾੜੀ ਮੋਟੀ ਹੋਵੇ ਨਾ ਕਿਤੇ ਟੈਟ, ਹਨਾ?
ਬਾਹਲੀ ਪੋਲੀ ਹੈ ਬਾਈ।
ਲੈ ਇਹਦਾ ਚਾਹੇ ਜਵਾਕ ਹੀ ਚੋਲੇ ਯਾਰ, ਹਨਾ? ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆ ਆਪਾਂ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ। ਜਿਹੜੀ ਗੱਲ ਮੈਂ ਤੁਹਾਨੂੰ ਕਹਿਣਾ ਹੁੰਦਾ ਨਾ ਵੀ ਆਪਣੇ ਚੈਨਲ ਤੇ ਤੁਹਾਨੂੰ ਹਰੇਕ ਜ਼ਿਲ੍ਹੇ ਦੀ ਵੀਡੀਓ ਦੇਖਣ ਨੂੰ ਮਿਲੂਗੀ, ਉਹੀ ਗੱਲ ਆ ਸੱਜਣੋ, ਤੁਹਾਨੂੰ ਮੈਂ ਹਰੇਕ ਜ਼ਿਲ੍ਹੇ ਦੀ ਵੀਡੀਓ ਆਪਣੇ ਚੈਨਲ ਤੇ ਮਿਲੂਗੀ ਵੀ ਦੇਖਣ ਨੂੰ, ਤੇ ਅੱਗੇ ਵੀ ਤੁਹਾਨੂੰ ਮੈਂ ਪੰਜਾਬ ਦੇ ਤਕਰੀਬਨ ਹਰੇਕ ਜ਼ਿਲ੍ਹੇ ਤੋਂ ਵੀਡੀਓ ਜਾ ਕੇ ਬਣਾ ਕੇ ਦਿਖਾਉਣ ਦੀ ਆਪਣੀ ਕੋਸ਼ਿਸ਼ ਰਹੂਗੀ। ਤੇ ਲੈ ਜੇ ਮੈਂ ਗੱਲ ਕਰ ਲਾਂ ਨਾ ਸੱਜਣੋ, ਇਸ ਘਰ ਦੇ ਵਿੱਚੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾ ਚੁੱਕੇ ਆ। ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ ਤੇ ਬਾਈ ਦੀਆਂ ਮਈਆਂ ਵੀ ਦਿਖਾਵਾਂਗੇ, ਝੋਟੀਆਂ ਵੀ ਐਂ ਦਿਖਾਊਂਗਾ ਟੌਪ ਦੀਆਂ, ਇੱਕ ਦਿਖਾਊਂਗਾ ਨਾ ਪਿਓਰ ਨੀਲੀ ਰਾਵੀ ਦਾ ਵਧੀਆ ਨਗੀਨਾ ਦਿਖਾਊਂਗਾ ਤੇ ਦੁੱਧ ਦੀ ਵੀ ਚੰਗੀ ਕੈਪੈਸਿਟੀ ਦੱਸਦਾ ਬਾਈ ਉਹਦੀ, ਚੰਗੇ ਦੁੱਧ ਦੀ ਗਾਰੰਟੀ ਤੇ ਦਵਾਊਂਗਾ ਦੋਨੇ ਝੋਟੀਆਂ। ਇੱਕ ਆ ਗਈ ਮੋਹਰਾ ਨਸਲ ਦੀ, ਦੂਜੇ ਸੂਏ ਦੀ ਝੋਟੀ ਆ ਸੱਜਣੋ। ਤੇ ਪਿੱਛੇ ਵੀ ਨਾ ਜੇ ਮੈਂ ਗੱਲ ਕਰ ਲਾਂ, ਦੋਨੇ ਝੋਟੀਆਂ ਦੇ ਕੱਟੀਆਂ ਨੇ, ਹੈਗੀਆਂ ਵੀ ਕੱਟੀਆਂ ਆਪੋ ਆਪਣੀ ਨਸਲ 'ਚ ਜਮਾਂ ਪਿਓਰ ਨੇ। ਜਿਹੜੀ ਮੋਹਰਾ ਨਸਲ ਦੇ ਮਗਰ ਆ ਉਹਦੇ ਮਗਰ ਵੀ ਮੋਹਰਾ ਦੀ ਪਿਓਰ ਕੱਟੀ ਆ, ਤੇ ਜਿਹੜੀ ਨੀਲੀ ਦੀ ਆ ਨਾ ਉਹਦੇ ਮਗਰ ਵੀ ਕੱਟੀ ਬਾਹਲਾ ਸਰੀ ਹੈ, ਬਾਹਲਾ ਸਿਰਾ ਕੱਟੀ ਹੈ। ਤੇ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਫਿਰ ਮੱਝਾਂ ਵੀ ਦਿਖਾਵਾਂਗੇ ਤੋਰ ਕੇ ਤੇ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਹੋਰ ਬਾਈ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ, ਸਾਰੇ ਕਿਸਾਨ ਪਸ਼ੂ ਪਾਲਕ ਚੈਨਲ ਵੇਖਣ ਵਾਲੇ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਕਿਵੇਂ ਫਿਰ ਬਾਹਲਾ ਗੈਪ ਜਾਂ ਕਿਵੇਂ ਪਤਾ?
ਨਹੀਂ ਬਾਈ, ਚੱਲੀ ਜਾਂਦਾ ਜੀ ਕੰਮ ਤਾਂ, ਗੱਲ ਕਰ ਵੀਡੀਓ ਤੇ ਐਂ ਵਿਕੀ ਜਾਂਦਾ ਮਾਲ।
ਅੱਛਾ, ਥੋੜਾ ਸ਼ਾਦੀ ਸ਼ਾਦੀ ਦਾ ਵੀ ਨਾ ਵਧਾਈਆਂ ਵੀ ਦੇ ਦਿਓ, ਸੱਜਣ ਨੇ ਸ਼ਾਦੀ ਵੀ ਕਰਾਈ ਆ ਪਿਛਲੇ ਦਿਨੀ, ਤੁਹਾਨੂੰ ਪਤਾ ਫਿਰ ਥੋੜਾ ਜਿਹਾ ਬੀਜੀ ਬੰਦਾ ਨਵੇਂ ਰਿਸ਼ਤੇਦਾਰੀਆਂ 'ਚ ਹੋ ਜਾਂਦਾ ਹਨਾ। ਕਿੰਨੀਆਂ ਝੋਟੀਆਂ ਦਿਖਾਵਾਂਗੇ ਅੱਜ?
ਦੋ ਆ ਬਾਈ ਆਪਣੇ ਕੋਲੇ, ਇੱਕ ਦੂਜਾ ਸੂਆ ਝੋਟੀ ਆ, ਇੱਕ ਤੀਜਾ ਕਹ ਲਓ ਚੌਥਾ ਕਹ ਲਓ, ਮੈਂ ਝੋਟੀ ਮੈਂ ਜੀ ਆ।
ਅੱਛਾ, ਇੱਕ ਅੱਛਾ ਉਹ ਹੈਗੀ ਆ ਹਨਾ ਨੀਲੀ ਰਾਵੀ ਦੀ।
ਹਾਂ, ਉਹ ਨੀਲੀ ਰਾਵੀ।
ਨੀਲੀ ਰਾਵੀ ਦੇ ਸ਼ੌਕੀਨ ਵੀ ਵੀਡੀਓ ਨਾਲ ਜੁੜੇ ਰਹੋ ਐਂਡ ਤੱਕ। ਮੈਂ ਉਹ ਵੀਡੀਓ ਦੋ ਨੰਬਰ ਤੇ ਦਿਖਾਊਂਗਾ ਝੋਟੀ। ਪਹਿਲਾਂ ਇੱਕ ਨੰਬਰ ਤੇ ਨਾ ਮੋਹਰਾ ਨਸਲ ਦੇ ਨਗੀਨੇ ਤੋਂ ਸ਼ੁਰੂ ਕਰਾਂਗੇ। ਲੈ ਸਿਮਰ ਇੱਧਰ ਮਾਰਦੀ ਕੈਮਰਾ। ਆ ਨਗੀਨਾ ਸੱਜਣੋ ਇੱਕ ਨੰਬਰ ਤੇ ਮੋਹਰਾ ਨਸਲ ਦੀ ਝੋਟੀ ਆ। ਜੇ ਮੈਂ ਇਹਦਾ ਕੱਦ ਕਾਠ ਦੇਖੋ ਝੋਟੀ ਦਾ, ਪਿੱਠ ਪੁੜੇ ਦੀ ਬਣਾਵਟ ਤੇ ਬਾਕੀ ਦੀ ਲੰਬਾਈ ਲੰਬੂਈ ਦੀ ਗੱਲ ਕਰਾਂ ਨਾ, ਜਿਵੇਂ ਕਹਿ ਦਿੰਦੇ ਨੇ ਵੀ ਟਰੱਕ ਜਿੱਡੀ ਝੋਟੀ, ਉਹ ਗੱਲਬਾਤ ਆ ਸੱਜਣੋ, ਟਰੱਕ ਜਿੱਡੀ ਝੋਟੀ ਆ। ਉਹ ਛੋਟੇ ਹੱਥ ਜਿਹੜੇ ਸੱਜਣ ਨੂੰ ਇਹ ਝੋਟੀ ਦਾ ਸੌਦਾ ਬਾਈ ਨਾ ਹੋ ਗਿਆ। ਇੱਕ ਬੇਨਤੀ ਹੋਰ ਕਰੂੰਗਾ ਵੀ ਛੋਟਾ ਹਾਥੀ ਲੈ ਕੇ ਨਾ ਆਇਓ, ਛੋਟੇ ਹਾਥੀ ਚੜਨ ਵਾਲੀ ਆਈਟਮ ਇਹ ਹੈ ਨੀ ਗੀ। ਜੇ ਫੀਤਾ ਹੁੰਦਾ ਮੈਂ ਤੁਹਾਨੂੰ ਫੀਤਾ ਲਾ ਕੇ ਵੀ ਦਿਖਾਉਂਦਾ ਝੋਟੀ ਦੀ ਲੰਬਾਈ ਲੰਬੂਈ ਕੱਦ ਕਾਠ ਤੇ ਬਾਕੀ ਸਫਾਈਆਂ ਵਾਲੀਆਂ ਨੇ ਝੋਟੀ 'ਚ। ਬਾਕੀ ਅਗਲੀ ਗੱਲ ਨਾ ਬਾਈ ਨਾ ਕਰਦੇ ਆ। ਆਏ ਨੇੜੇ ਨੂੰ ਆਇਆ। ਕਿਹੜਾ ਸੂਆ ਇਹਦਾ?
ਇਹ ਬਾਈ ਦੂਜਾ ਸੂਆ ਗਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਅੱਜ ਛੇਵਾਂ ਸੱਤਵਾਂ ਦਿਨ ਆ ਸੂਈ ਨੂੰ।
ਅੱਛਾ, ਛੇਵਾਂ ਸੱਤਵਾਂ ਦਿਨ ਸੂਈ ਨੂੰ, ਬੱਚਾ ਪਿੱਛੇ ਕੱਟੀ ਆ ਹਨਾ।
ਬੱਚਾ ਬਾਈ ਕੱਟੀ ਆ।
ਕੱਟੀ ਵੀ ਸੱਜਣੋਂ ਵਧੀਆ ਚੰਗੇ ਟੀਕੇ ਦੀ ਆ ਕਿਸੇ ਦੀ। ਤੇ ਦੁੱਧ ਹੁਣ ਕਿੰਨਾ ਕੁ ਤਿਆਰ ਹੈ?
ਦੁੱਧ ਬਾਈ ਗਿਆਰਾਂ ਲੀਟਰ ਜਮਾਂ ਤਿਆਰ ਆ।
ਗਿਆਰਾਂ ਜਮਾਂ ਤਿਆਰ ਆ।
ਹਾਂ, ਛੇ ਡੰਗ ਵੀ ਚੋਲੇ ਬਾਈ ਬੰਦਾ।
ਡੰਗ ਦੋ ਡੰਗ ਚਾਰ ਡੰਗ, ਅੱਛਾ ਛੇ ਡੰਗ ਤੱਕ ਵੀ ਆਪਣਾ ਚੈਲੰਜ ਆ ਵੀ ਕੋਈ ਸੱਜਣ ਘਰੇ ਆ ਕੇ ਚੋਲੇ।
ਹਾਂ ਹਾਂ
ਤੇ ਫਿਰ ਇਹ ਕਿੰਨਾ ਕੁ ਦੁੱਧ ਪਾ ਸਕਦੀ ਹੈ ਤੇਰੇ ਹਿਸਾਬ ਨਾਲ?
ਦੁੱਧ ਬਾਈ ਚੌਦਾਂ ਕਿਲੋ ਦੇ ਦੂ ਝੋਟੀ ਇਹ।
ਗਾਰੰਟੀ ਦੇ ਦਾਂਗੇ ਚੌਦਾਂ ਕਿਲੋ ਦੀ?
ਹਾਂ, ਦੇ ਦਿਆਂਗੇ ਬਾਈ।
ਦੇ ਦੇ ਚੌਦਾਂ ਕਿਲੋ ਜਾ ਕੇ।
ਮੈਂ ਕਿਹਾ ਦੇ ਦਿਆਂਗੇ, ਖੁੱਲਾ ਦਿਓ ਬਾਈ, ਐਡੀ ਝੋਟੀ ਚੌਦਾਂ ਨਾ ਦੇਊ ਤਾਂ ਫਿਰ ਦੇਊ ਕਿਹੜੀ?
ਹੈ ਨਾ ਜਾਨਵਰ ਸੱਜਣੋਂ ਬਾਹਲੀ ਕਾਬਲੇ ਤਾਰੀਫ ਹੈ ਜਾਨਵਰ। ਜੇ ਗੱਲ ਕਰ ਲਾਂ ਬਰੀਡ ਬਰੂਡ ਦੀ ਗੱਲ ਕਰ ਲਾਂ, ਬਰੀਕੀਆਂ ਦੀ, ਉੱਤੋਂ ਕੱਦ ਕਾਠ ਦੀ, ਸਿੰਗ ਸੁੰਗ ਦੀ ਬਣਾਵਟ ਦੀ ਨਾ ਗੱਲਬਾਤ ਕਰ ਲੈ, ਚੀਜ਼ ਹੈਗੀ ਆ ਸਿਰਾ। ਤੇ ਬਾਕੀ ਦੋਵਾਂ ਝੋਟੀਆਂ ਨੂੰ ਨਾ ਬੱਚੇ ਲਾ ਕੇ ਧਾਰਾਂ ਵੀ ਆਪਾਂ ਮਰਵਾ ਕੇ ਦਿਖਾਵਾਂਗੇ ਨਾ।
ਪਤਲੇ ਪਿੰਡੇ ਦੀ ਝੋਟੀ ਆ ਬਾਈ ਜਮਾ।
ਉਹ ਤਾਂ ਗੱਲ ਠੀਕ ਹੈ ਯਾਰ, ਝੋਟੀ 'ਚ ਘਾਟ ਸੱਜਣਾ ਤੇਰੀ 'ਚ ਕੋਈ ਨਹੀਂ।
ਹੂੰ
ਧਾਰਾਂ ਵੀ ਦੋਹੇ ਝੋਟੀਆਂ ਦੀ ਮਰਵਾ ਕੇ ਦਿਖਾਊਂਗਾ। ਤੇ ਜਿਹੜਾ ਚਵਾਈ ਵਾਲਾ ਕੰਮ ਹੁੰਦਾ ਨਾ, ਉਹ ਵੀਡੀਓ ਥੋੜੀ ਜਿਹੀ ਲੰਬੀ ਹੋ ਜਾਂਦੀ। ਚੋਣ ਵਾਲੇ ਸੱਜਣ ਕਿਰਪਾ ਕਰਕੇ ਵੀ ਦੋ ਡੰਗ ਆਪ ਹਰੇਕ ਦੇ ਘਰੋਂ ਹਨਾ ਬਾਈ, ਦੋ ਡੰਗ ਚੋਣਾ ਜ਼ਰੂਰੀ ਆ ਜਾਨਵਰ ਨਾ।
ਹਾਂ ਬਾਈ, ਜ਼ਰੂਰੀ ਆ, ਮੁੜ ਕੇ ਲਾਂਭਾ ਨਹੀਂ ਰਹਿੰਦਾ, ਤੁਹਾਨੂੰ ਵੀ ਨਹੀਂ ਲਾਂਭਾ, ਆਪਾਂ ਨੂੰ ਵੀ ਨਹੀਂ ਲਾਂਭਾ, ਆਪਦੀ ਤਸੱਲੀ ਕਰਕੇ ਲੈ ਜਾਓ।
ਹਾਂ, ਲਾਂਬਾ ਨਹੀਂ ਰਹਿੰਦਾ ਫਿਰ ਹਨਾ। ਲੈ ਇੱਕ ਵਾਰੀ ਝੋਟੀ ਖੋਲ ਕੇ ਤੋੜ ਕੇ ਦਿਖਾ ਦੇ ਇੱਕ ਵਾਰੀ। ਲੈ ਸੱਜਣੋ, ਜਦੋਂ ਹੁਣ ਝੋਟੀ ਤੁਰੂਗੀ ਨਾ, ਉਹ ਜੱਜਮੈਂਟ ਕਰ ਲਿਓ। ਨਗੀਨਾ ਕਹਿ ਸਕਦੇ ਆ ਯਾਰ ਆਪਾਂ ਨੂੰ, ਪਿਓਰ ਮੁਰ੍ਹਾ ਦਾ ਨਗੀਨਾ ਕਹਿ ਸਕਦੇ ਆ, ਕਿਉਂਕਿ ਕੱਦ ਕਾਠ, ਉਚਾਈ, ਲੰਬਾਈ ਉਹੀ ਗੱਲ ਹੈ ਵੀ ਪੈਰਾਂ ਪੂਰਾਂ ਦੀ ਵੀ ਝੋਟੀ ਬਾਹਲੀ ਸਿੱਧੀ ਆ, ਜਿਵੇਂ ਕਹਿ ਦਿੰਦੇ ਨਾ ਘੋੜੇ ਵਰਗੀ ਝੋਟੀ ਆ, ਜਿਵੇਂ ਆਪਾਂ ਕਹਿ ਦਿੰਦੇ ਇੱਕ ਨੁਕਰਾ ਘੋੜਾ, ਉਹ ਗੱਲਬਾਤ ਆ ਸੱਜਣੋਂ। ਲੈ ਇੱਥੋਂ ਨਾ ਲੰਬਾਈ ਲੰਬੂਈ ਵੀ ਦਿਖਾ ਦੀ ਸਿਮਰ, ਐ ਬੈਕ ਬੂਕ ਤੋਂ ਦਿਖਾ ਦੀ। ਤੇ ਸਿੰਗ ਸੁੰਗ ਦੀ ਬਣਾਵਟ, ਮੂੰਹ ਮੱਥੇ ਦੀ ਤੇ ਥਣ ਥਣੌਟ ਜਿਹੜਾ ਝੋਟੀ ਨੂੰ ਲੱਗਿਆ ਨਾ ਸੱਜਣੋਂ, ਐ ਲੱਗਿਆ ਪੂਰਾ ਸਿਰੇ ਵਾਲਾ ਥਣ ਥਣੌਟ, ਜਿਹੜਾ ਆਪਾਂ ਕਹਿ ਦਿੰਦੇ ਆ ਵੀ ਸਿਰਾ ਕੁਆਲਟੀ ਵਾਲਾ। ਇੱਥੇ ਤੋਂ ਨਾ ਲੰਬਾਈ ਲੰਬੂਈ ਦੇਖ ਲਓ ਝੋਟੀ ਦੀ ਕਿੰਨੀ ਹੈ। ਤੇ ਬਾਕੀ ਥਣ ਥੁਣ ਦੀ ਗੱਲਬਾਤ ਕਰਾਂ, ਜਿਵੇਂ ਨਾ ਦੂਹਰਾ ਥਣ ਲੱਗਿਆ ਸੱਜਣੋ, ਐਨ ਕੰਮ ਦਾ ਥਣ ਲੱਗਿਆ ਪੂਰਾ। ਹਾਂ, ਲੇਵਾ ਜੇ ਮੈਂ ਗੱਲ ਕਰਾਂ ਸਾਨੂੰ, ਲੇਵਾ ਥੋੜਾ ਜਿਹਾ ਬੰਦ ਰੱਖਦੀ ਆ ਝੋਟੀ, ਪਰ ਉਦਾਂ ਕੱਦ ਵਿੱਢ ਚ ਤੇ ਥਣ ਥਣੌੜ ਚ ਕੋਈ ਕਮੀ ਨਹੀਂ। ਲੈ ਇੱਥੋਂ ਅੱਗੇ ਤੋਂ ਥਣ ਥਣੌੜ ਝੋਟੀ ਦਾ ਸੱਜਣੋ ਦੇਖ ਸਕਦੇ ਹੋ, ਇੱਥੇ ਤੋਂ ਲੇਵੇ ਦੀ ਬਣਾਵਟ ਦੇਖ ਸਕਦੇ ਹੋ, ਕਿਉਂਕਿ ਸੱਜਣੋ ਇਹ ਲੇਵੇ ਦਾ ਇੱਕ ਫਾਇਦਾ ਵੀ ਹੁੰਦਾ ਇਹਦੇ 'ਚ। ਜੇ ਮੈਂ ਗੱਲ ਕਰ ਲਾਂ ਮਸਟੈਟਸ ਦੀ ਬਿਮਾਰੀ ਆ ਜਿਹੜੀ, ਉਹ ਟੁੱਟਵੇਂ ਲੇਵੇ 'ਚ ਬਾਈ ਆ ਜਾਂਦੀ ਹੁੰਦੀ ਆ, ਪਰ ਜਿਹੜੇ ਬੰਦ ਲੇਵੇ ਦਾ ਜਾਨਵਰ ਹੈ, ਇੱਕ ਤਾਂ ਉਹਦੇ ਦੁੱਧ ਦੀ ਕੰਪੈਸਿਟੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਬੰਦ ਲੇਵੇ ਦਾ ਜਾਨਵਰ ਹੈ ਨਹੀਂ ਪਤਾ ਯਾਰ ਦੁੱਧ ਕਿੰਨਾ ਕੱਢਦੇ ਹਨਾ। ਲਾ ਜੋ ਹੁਣ ਇਹਦਾ ਰੇਟ ਵੀ ਕਰਾਉਂਗਾ ਨਾਲ ਨਾਲ ਮੈਂ। ਇੱਕ ਵਾਰੀ ਸਿਮਰ ਅੱਗੇ ਤੋਂ ਦਿਖਾ ਦੇ, ਮੂੰਹ ਮੱਥਾ ਵੀ ਦਿਖਾ ਦੇ ਝੋਟੀ ਦਾ ਇੱਕ ਵਾਰੀ। ਮੇਰਾ ਖਿਆਲ ਆ ਧਲਿਆਰਾ ਇਹਦੇ ਤਾਂ ਅੱਜ ਹੀ ਪਾਇਆ ਬਾਈ ਹਨਾ।
ਅੱਜ ਹੀ ਪਾਇਆ ਬਾਈ, ਤਾਂ ਹੀ ਔਲ ਕਰੀ ਜਾਂਦੀ ਆ।
ਹਾਂ, ਮੂਰੀ ਕਰਕੇ ਜਾਨਵਰ ਥੋੜਾ ਜਿਹਾ ਉੱਪਰਾ ਜਿਹਾ ਕਰਦਾ ਹੈਗਾ ਇੱਕ ਵਾਰੀ। ਤੇ ਬਾਕੀ ਸਿੰਗ ਸੁੰਗ ਦੀ ਬਣਾਵਟ ਚੰਗੇ ਤੇ ਕੱਟੀ ਤੇ ਵੀ ਮਾਰਦੀ ਬਾਈ ਕੈਮਰਾ, ਜਿਹੜੀ ਨਾਲ ਕੱਟੀ ਹੈ ਉਰਲੇ ਪਾਸਿਓਂ ਮਾਰਦੀ ਹੋ ਕੇ। ਲੈ ਕੱਟੀ ਵੀ ਐਂ ਦਿਖਾ ਦੀ, ਕੱਟੀ ਵੀ ਜਿਵੇਂ ਆਪਾਂ ਕਹਿੰਦੇ ਨੇ ਖਰਗੋਸ਼ ਵਾਂਗੂ ਕੰਨ ਚੱਕੀ ਖੜੀ ਹੈ, ਪੂਰੀ ਚਕੰਨੀ ਹੈ ਕੱਟੀ। ਦੁੱਧ ਦਾ ਤਾਂ ਵਧੀਆ ਛੱਡਿਆ ਲੱਗਦਾ ਹਨਾ।
ਦੁੱਧ ਬਾਈ ਬਹੁਤ ਚੁੰਗਦੀ ਇਹ, ਅੱਧਾ
ਵਪਾਰੀ ਉਹ ਛੱਡਦੇ ਨਹੀਂ ਹੁੰਦੇ ਦੁੱਧ ਵਾਲਾ, ਬੱਚੇ ਮਰੀਅਲ ਜੀ ਹੁੰਦੇ ਨੇ ਵਪਾਰੀਆਂ ਦੇ ਬਾਰੇ।
ਆਪਾਂ ਤਾਂ ਅੱਧਾ ਛੱਡ ਦਿੰਦੇ ਆ ਬਾਈ।
ਲੈ ਲੰਬਾਈ ਲੰਬੂਈ ਦਿਖਾ ਦੀ ਬਈ ਝੋਟੀ ਦੀ ਬੈਕ ਹੋ ਕੇ ਸਿਮਰ, ਹਰੇਕ ਪੱਖ ਤੋਂ ਦਿਖਾ ਦੀ ਝੋਟੀ ਨੂੰ, ਰਹਿ ਨਾ ਜਾਵੇ ਕਿਸੇ ਪਾਸੇ। ਲੈ ਰੇਟ ਇਹਦਾ ਫਿਰ ਹੁਣ ਹੁਣ ਆ ਗਈ ਰੇਟ ਦੀ ਵਾਰੀ ਆ ਜਾਊਗਾ। ਕਿੰਨਾ ਰੇਟ ਕਰਦੇ ਆ ਇਹਦਾ?
ਰੇਟ ਬਾਈ ਇੱਕ ਦਸ ਦੀ ਦੇ ਦਿਆਂਗੇ ਝੋਟੀ ਆਪਾਂ।
ਇੱਕ ਦਸ ਦੀ।
ਹਾਂ, ਕਰ ਦਿਆਂਗੇ ਬਾਈ, ਪੰਜ ਦੀ ਛੱਡ ਦਿਆਂਗੇ ਬਾਈ, ਜਮਾ ਲਾਸਟ ਹੀ ਆ।
ਉਹ ਹੋਰ ਵੀ ਕਰਦੀ ਮਾਨਤਾ ਨਾ, ਜਮੀ ਜਮੀ ਲਾਸਟ ਤੇ ਦੱਸ ਦੇ ਪੰਜ ਦੀ, ਇਹਦੇ ਚੋਂ ਵੀ ਕਰ ਦਾਂਗੇ ਮਾਨਤਾ ਨਾ।
ਹਾਂ ਬਾਈ, ਦਿੰਦਾ ਕੌਣ ਆ ਯਾਰ ਬਾਈ, ਕਰ ਦਿਆਂਗੇ ਬਾਈ ਥੋੜਾ ਘਣਾ।
ਉਹ ਕਰ ਦਾਂਗੇ, ਉਹ ਕੋਈ ਗੱਲ ਨਹੀਂ, ਓਏ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੈ ਸੱਜਣੋ ਇਹਦੇ ਚ ਵੀ ਇੱਕ ਪੰਜ ਚੋਂ ਵੀ ਮਾਨਤਾਨ ਹੋ ਜਾਊਗਾ, ਪਰ ਤੁਸੀਂ ਹੋਰ ਵੀ ਵੀਡੀਓ ਬਹੁਤ ਦੇਖਦੇ ਹੋਵੋਗੇ, ਪਰ ਇਸ ਰੇਟ ਦੇ ਵਿੱਚ ਜੇ ਮੈਂ ਗੱਲ ਕਰ ਲਾਂ ਯਾਰ, ਐਡਾ ਜਾਨਵਰ ਲੱਭਣਾ ਮੁਸ਼ਕਲ ਆ ਬਾਈ ਇੱਕ ਪੰਜ ਦੇ ਰੇਟਾਂ 'ਚ। ਕਿ ਇੱਥੇ ਤੋਂ ਫੇਰ ਵੀ ਦਿਖਾ ਦੇ ਸਿਮਰ ਲੰਬਾਈ ਲੰਬੂਈ, ਕਿਉਂਕਿ ਯਾਰ ਜਾਨਵਰ ਹੀ ਬਾਹਲਾ ਚੰਗਾ ਮੇਰਾ। ਇਹ ਤੋਂ ਪਰਾਂ ਹੋਣ ਨੂੰ ਨਾ ਜੇ ਗੱਲ ਪੁੱਛਦਾ ਜੀ ਇਹ ਨਹੀਂ ਕਰ ਰਿਹਾ ਯਾਰ ਵੀ ਮੈਂ ਪਰਾਂ ਹੋ ਜਾ ਜਾਨਵਰ ਤੋਂ।
ਇੱਕ ਵਾਰੀ ਫੇਰ ਵੀ ਦਿਖਾਊਂਗਾ ਤੋਰ ਕੇ ਤੇ ਬੱਚਾ ਵੀ ਲਾ ਕੇ ਦਿਖਾਵਾਂਗੇ। ਲੈ ਹੁਣ ਆ ਜਾ ਦੋ ਨੰਬਰ ਵਾਲੀ ਝੋਟੀ ਤੇ। ਇਹ ਨੀਲੀ ਰਾਵੀ ਵਾਲਿਆਂ ਵਾਸਤੇ ਨਾ ਇੱਕ ਗਿਫਟ ਵੀ ਆ, ਇੱਕ ਨਗੀਨਾ ਵੀ ਆ। ਲੈ ਇੱਥੋਂ ਸ਼ੂਹ ਤੇ ਵੀ ਦਿਖਾ ਦਿਓ, ਸ਼ੂਹ ਤੇ ਵੀ ਨਿਸ਼ਾਨ ਆ ਇਹਦੇ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਪੂੰਛ ਲਾ ਲਾ ਨੀਲੀ ਰਾਵੀ ਵਾਲੀ ਆ, ਪੈਰਾਂ ਪੈਰਾਂ ਦੀ ਗੱਲਬਾਤ ਐ ਨੂੰ ਜਦੋਂ ਜਾਊ। ਤੇ ਬਾਕੀ ਜਿਹੜਾ ਥਣ ਹੁੰਦਾ ਨਾ ਨੀਲੀ ਰਾਵੀ ਦੇ, ਆਹ ਥਣ ਲੱਗਿਆ ਹੁੰਦਾ ਸੱਜਣੋ ਨੀਲੀ ਰਾਵੀ ਦੇ, ਕਿਉਂਕਿ ਨੀਲੀ ਰਾਵੀ ਦੇ ਨਿਸ਼ਾਨੀਆਂ ਹੁੰਦੀਆਂ ਨੇ। ਮੋਟਾ ਥਣ ਲੱਗਿਆ ਹੋਊਗਾ, ਵਧੀਆ ਮੋਟੇ ਮੁੱਢ ਵਾਲਾ। ਤੇ ਮੂੰਹ ਮੱਥਾ ਵੀ ਦਿਖਾ ਦੇ ਸਿਮਰ ਅੱਗੇ ਤੋਂ। ਬਾਕੀ ਅੱਖਾਂ ਦੇ ਵਿੱਚ ਨਾ ਸ਼ਾਇਦ ਤੁਹਾਨੂੰ ਹੁਣ ਨਾ ਨਜ਼ਰ ਆਉਣ, ਥੋੜਾ ਹਨੇਰਾ ਜਿਹਾ ਪੈਂਦਾ ਬਈ, ਜਵਾਬ ਦੋਹੇ ਅੱਖਾਂ 'ਚ ਨਾ ਪੂਰੇ ਜਵਾਬ ਨੇ। ਤੇ ਆ ਕੱਟੀ ਤੇ ਵੀ ਮਾਰਦੀ ਕੈਮਰਾ।
ਇਹਨੂੰ ਬਾਈ ਅੱਜ ਚੌਥਾ ਦਿਨ ਹੀ ਹੈ ਸੂਈ ਨੂੰ, ਕੱਲ ਹੀ ਬੋਲੇ ਚੋਂ ਖਾਲੀ ਕਰੀ ਆ।
ਅੱਛਾ, ਚੌਥਾ ਦਿਨ ਹੀ ਹੈ। ਅੱਛਾ, ਕੱਲ ਹੀ ਖਾਲੀ ਕਰੀ ਆ।
ਹਾਂ, ਦਸ ਲੀਟਰ ਤੋਂ ਬਾਈ ਸਟਾਰਟਿੰਗ ਹੈ ਇਹਦੀ।
ਕਿੰਨੇ ਕੁ ਦੁੱਧ ਤੇ ਚੱਲੀ ਆ ਖਾਲੀ ਹੋ ਕੇ? ਦਸ ਤੋਂ ਸਟਾਰਟਿੰਗ ਹੈ। ਕਿੰਨਾ ਕੁ ਦੁੱਧ ਪਾ ਦੂ ਤੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਜੇ ਗੱਲ ਕਰੀਏ?
ਦੁੱਧ ਬਾਈ ਪਾ ਤਾਂ ਇਹ ਪੰਦਰਾਂ ਵੀ ਦੇਊ, ਆਪਾਂ ਚੌਦਾਂ ਦੀ ਗਾਰੰਟੀ ਦੇ ਦੇਂਗੇ।
ਚੌਦਾਂ ਦੀ ਜ਼ਿੰਮੇਵਾਰੀ ਤੇ ਦੇਵਾਂਗੇ।
ਐ ਨਹੀਂ ਪਤਾ ਪੰਦਰਾਂ ਤੋਂ ਹੀ ਵੱਧ ਦੇ ਦੇ।
ਹਾਂ ਬਾਈ, ਲੇਵੇ ਲੂਵੇ ਤੇ ਵੀ ਮਾਰਦੇ ਜਾ ਕੇ ਕੈਮਰਾ ਸਮਾਰ ਕੇ ਉੱਤੋਂ ਬਾਡੀ ਬੂਡੀ ਵੀ ਦਿਖਾ ਦੇ ਝੋਟੀ ਦੀ। ਬਾਡੀ ਬੂਡੀ ਹੈਗੀ ਆ, ਬਾਡੀ ਬਣਤਰ ਤਕੜੀ ਆ ਹਰ ਝੋਟੀ ਦੀ। ਜਿਹੜਾ ਸਟਰਕਚਰ ਆ ਨਾ ਝੋਟੀ ਦੇ ਸਟਰਕਚਰ ਦੀ ਗੱਲ ਕਰਾਂ ਯਾਰ ਮੈਂ, ਆਹ ਸਟਰਕਚਰ ਹੈ।
ਹਏ ਬਾਈ ਸੂ ਕੇ ਹਟੀ ਆ ਨਾ।
ਹਾਂ, ਸੂਣ ਕਰਕੇ ਥੋੜਾ ਜਿਹਾ ਪਸ਼ੂ ਥੋੜਾ ਜਿਹਾ ਇੱਕ ਵਾਰੀ ਕੱਖ ਚੱਕਦਾ ਨਹੀਂ ਹੈ ਨਾ ਸੂਣ ਕਰਕੇ।
ਹਾਂ ਹਾਂ
ਲੈ ਇੱਕ ਵਾਰੀ ਖੋਲ ਕੇ ਤੋਰ ਦੇ ਇਹਨੂੰ ਵੀ।
ਹਾਂਜੀ
ਲੈ ਤੁਰਦੀ ਦਾ ਨਾ ਦੇਖ ਲਓ, ਸਰੀਰਕ ਢਾਂਚਾ ਬਹੁਤ ਸੋਹਣਾ ਲੱਗਿਆ ਯਾਰ ਝੋਟੀ ਦਾ ਮੈਨੂੰ। ਜਿਹੜੀ ਮੇਨ ਗੱਲ ਹੈ ਵੀ ਢਾਂਚਾ ਢੁੰਚਾ ਚੰਗਾ ਝੋਟੀ ਦਾ ਤੇ ਥਣ ਥੁਣ ਵੀ ਚੰਗਾ ਲੱਗਿਆ ਥੱਲੋਂ। ਤੇ ਬਾਕੀ ਮੇਨ ਗੱਲ ਹੈ ਨਾ ਜਿਹੜੀ ਸੱਜਣੋਂ, ਥਣ ਥੁਣ ਲੱਗਿਆ ਵੀ ਆਪਸ ਚ ਪੂਰੀ ਦੂਰੀ ਤੇ ਹੈ। ਲੈਂਥ ਲੂੰਥ ਇਹਦੀ ਵੀ ਚੰਗੀ ਆ, ਸਟਰਕਚਰ ਚੰਗਾ ਇਹਦੀ ਬਾਡੀ ਦਾ। ਪਰ ਹਜੇ ਨਾ ਬਾਈ ਕਹਿੰਦਾ ਜਿਵੇਂ ਕਹਿ ਦੇਣਾ ਵੀ ਦੋ ਚਾਰ ਦਿਨਾਂ ਦਾ ਨਾ ਜਾਪਾ ਜਾਂ ਮੰਨ ਜਾਂਦਾ ਪਸ਼ੂ ਕੋਈ ਕੋਈ ਨਾ। ਬਾਕੀ ਜਿਹੜਾ ਥਾਣਾ ਥਣ, ਮੈਂ ਤੁਹਾਨੂੰ ਵਾਰ-ਵਾਰ ਫੇਰ ਕਹੂੰਗਾ ਵੀ ਨੀਲੀ ਰਾਵੀ ਦਾ ਥਣ ਜੇ ਕਿਸੇ ਵੀ ਸੱਜਣ ਨੇ ਖਰੀਦਣੀ ਹੈ ਨਾ, ਆਹ ਥਣ ਲੱਗਿਆ ਹੁੰਦਾ ਬਾਈ ਨੀਲੀ ਰਾਵੀ ਨੂੰ ਮੋਟਾ ਥਣ। ਨਿਸ਼ਾਨੀਆਂ ਨਿਸ਼ੂਨੀਆਂ ਦੀ ਗੱਲ ਕਰ ਲਈਏ, ਜਿਵੇਂ ਪੈਰਾਂ ਤੇ ਪੂਛ ਸ਼ੂਹ ਆ ਗਈ, ਮੱਥੇ 'ਚ ਬੱਲ ਆ ਗਿਆ ਬਾਈ ਹਨਾ, ਅੱਖਾਂ 'ਚ ਵੀ ਜਵਾਬ ਹੈਗੇ। ਤੇ ਆਹਾ ਸੱਜਣੋਂ ਹੈਗੀ ਆ ਇਹਦੇ ਨਾਲ ਕੱਟੀ। ਜੇ ਇਹਦੀ ਗੱਲਬਾਤ ਕਰ ਲਈ, ਕੱਟੀ ਵੀ ਚੰਗੀ ਆ ਨਾਲ। ਤੇ ਇਹਨੂੰ ਹੋ ਗਏ ਬਾਈ ਕਹਿੰਦਾ ਸੂਈ ਨੂੰ ਤਿੰਨ ਕੁ ਦਿਨ ਹੈ ਬਾਈ।
ਹਾਂ ਬਾਈ ਚੌਥਾ ਦਿਨ ਅੱਜ।
ਅੱਛਾ, ਬੋਲੇ ਬੋਲੇ ਦੇ ਵਿੱਚੋਂ ਮੰਨ ਲਾ ਵੀ ਖਾਲੀ ਕਰੀਏ ਆਪਾਂ, ਇਹਦੀ ਦੁੱਧ ਦੀ ਕਿੰਨੀ ਗਾਰੰਟੀ ਦੇ ਦਾਂਗੇ ਆਪਾਂ ਜੇ ਕੋਈ ਸੱਜਣ ਆਪਣਾ ਕੋਈ ਆਵੇ?
ਹਾਂ, ਇਹਦੀ ਬਾਈ ਚੌਦਾਂ ਦੀ ਗਾਰੰਟੀ ਦੇ ਦਾਂਗੇ ਆਪਾਂ।
ਚੌਦਾਂ ਕਿਲੋ ਦੀ।
ਹਾਂ, ਉਹਦੀ ਵੀ ਚੌਦਾਂ ਹੀ ਦੇ ਦਾਂਗੇ।
ਉਹ ਝੋਟੀ ਦੀ ਵੀ ਚੌਦਾਂ ਦੀ ਗਾਰੰਟੀ। ਵੀ ਅੱਜ ਆਪਾਂ ਕਿੰਨਾ ਚਵਾ ਦਾਂਗੇ ਜੇ ਕੋਈ?
ਅੱਜ ਬਾਈ ਦਸ ਇਹਦਾ ਚਵਾ ਦਾਂਗੇ, ਉਹਦਾ ਗਿਆਰਾਂ ਚਵਾ ਦਾਂਗੇ।
ਅੱਛਾ, ਇਹਦਾ ਦਸ ਕਿਲੋ ਚਵਾ ਦਾਂਗੇ, ਇਹਦਾ ਆਪਾਂ ਚਵਾ ਦਾਂਗੇ ਗਿਆਰਾਂ ਕਿਲੋ ਹਨਾ।
ਹਾਂ
ਵੀ ਤਾਜ਼ੀਆਂ ਨੇ ਸੱਜਣੋ ਜਮੀ, ਜੋ ਤੁਸੀਂ ਨੇੜੇ ਆ ਕੇ ਦੇਖੋਗੇ। ਬਾਈ ਨਾ ਨਾੜੂਆ ਵੀ ਚੱਕੀ ਫਿਰਦਾ ਸੀ, ਕਹਿੰਦਾ ਦੂਜੀ ਕੱਟੀ ਨੇ ਪੱਟ ਤਾਂ ਮੇਰਾ ਖਿਆਲ ਆ ਉਹ ਕੱਟੀ ਦਾ।
ਹਾਂ ਬਾਈ ਰਾਤ ਪੱਟਦਾ।
ਅੱਛਾ, ਰਾਤ ਪੱਟ ਤਾ। ਇਹਦਾ ਰੇਟ
ਇਹ ਬਾਈ ਲੱਖ ਦੀ ਦੇ ਦਾਂਗੇ ਪੂਰੇ ਦੀ,
ਹੈ ਉਹ ਕਰ ਦਾਂਗੇ ਮਾਨਤਾਨੇ ਚੋਂ ਵੀ।
ਕਰ ਦਾਂਗੇ ਬਾਈ।
ਆਪਾਂ ਨੇ ਥੋੜਾ ਜਿਹਾ ਅਲੱਗ ਰੱਖਣਾ ਕੰਮ ਲੋਕਾਂ ਨਾਲੋਂ, ਥੋੜਾ ਜਿਹਾ ਆਪਣਾ ਹੈ।
ਪਚਾਨਵੇਂ ਹਜ਼ਾਰ ਦੀ ਬਾਈ ਜੱਸ ਨੂੰ ਕਰ ਦਾਂਗੇ, ਪਚਾਨਵੇਂ ਦੀ
ਲੈ ਪਚਾਨਵੇਂ ਚ ਵੀ ਛੋਟ ਛੱਪਾ ਬਾਈ ਕਰ ਦੂਗਾ ਜੇ ਕੋਈ ਆਪਣਾ ਨਾਂ ਲੈ ਕੇ ਬਾਈ ਲਵੇ ਆਊਗਾ। ਕਰਦਾ ਯਾਰ ਪਚਾਨਵੇਂ ਚ ਵੀ ਮਾਨ ਤਾਨ ਨਾ ਘਰੇ ਆਏ ਗਏ ਸੱਜਣ ਦਾ ਕਰਦੀ।
ਕਰ ਦਾਂਗੇ ਬਾਈ। ਹਾਂ
ਲੈ ਬੱਚਾ ਛੱਡ ਦੇ, ਇਹਦਾ ਬੱਚਾ ਛੱਡ ਲੈ। ਪਹਿਲਾਂ ਆਪਾਂ ਨੂੰ ਧਾਰਾਂ ਮਰਵਾ ਕੇ ਦਿਖਾ ਦਈਏ, ਇੱਕ ਵਾਰੀ ਪਸਮਾ ਕੇ ਦਿਖਾ ਦਈਏ ਜਾਨਵਰ।
ਕਿਉਂਕਿ ਫਿਰ ਜਿਹੜੇ ਦੂਰ ਤੋਂ ਨਾ ਸੱਜਣ ਆਉਂਦੇ ਨੇ ਯਾਰ, ਉਹਨਾਂ ਦੀ ਭਕਾਈ ਜਿਹੀ ਵਾਲੀ ਗੱਲ ਨਹੀਂ ਹੁੰਦੀ। ਹੁਣ ਬਾਈ ਪਸਮਾ ਕੇ ਤੁਹਾਨੂੰ ਮੈਂ ਧਾਰ ਕੋਈ ਸ਼ਰਲਾ ਛਿੱਟਾ ਦਿਖਾ ਦੂੰਗਾ, ਉਦੋਂ ਬਾਅਦ ਤਾਂ ਨਾ ਤੁਸੀਂ ਆਪਦਾ ਆ ਕੇ ਕੁਰਸੀ ਲਾ ਕੇ ਬਹਿ ਜਿਓ, ਦੁੱਧ ਬਾਈ ਤੋਂ ਮਾਪ ਕੇ ਲੈ ਜਿਓ। ਧਾਰ ਕਰੜੀ ਦੀ ਤਾਂ ਮੈਂ ਹੀ ਗਰੰਟੀ ਦੇ ਦੇਣਾ, ਬਾਈ ਨੇ ਹਜੇ ਧਾਰ ਵੀ ਨਹੀਂ ਮਾਰੀ, ਕਿਉਂਕਿ ਆਪਣਾ ਵੀ ਐਕਸਪੀਰੀਅੰਸ ਆ। ਆਹ ਥਣ ਦੀ ਧਾਰ ਤਾਂ ਐਨ ਪਊ ਜਮਾ ਫਰਾਟੇ ਨਾਲ ਨਾ ਬਾਈ।
ਬਾਈ ਬਾਹਲੀ ਪੋਲੀ ਆ, ਰੂੰ ਵਰਗੀ ਆ ਧਾਰ ਤਾਂ।
ਹਾਂ, ਜਿਹੇ ਕੋਈ ਜਵਾਕ ਜੱਲਾ ਚੋਲੇ ਹਨਾ
ਭਲਾ ਬਾਈ ਪੰਜ ਸਾਲਾਂ ਜਵਾਕ ਬਾਨੀ ਥੱਲੇ।
ਨਾ। ਜਾਨਵਰ ਸੱਜਣਾ ਚੰਗੇ ਲਿਆਉਣਾ ਕੱਢ ਕੇ। ਬਾਕੀ ਤੁਹਾਨੂੰ ਇੱਕ ਗੱਲ ਸੱਜਣਾ ਹੋਰ ਦੱਸਦਾ ਨਾ ਮੈਂ, ਜਿਹੜੇ ਏਰੀਏ ਦੇ ਵਿੱਚ ਆਪਾਂ ਖੜੇ ਆ, ਅਕਸਰ ਆਪਾਂ ਹੋਰ ਵੀਡੀਓ ਦੇ ਵਿੱਚ ਨਾ ਗੱਲ ਮੈਂ ਕਹਿਣਾ ਵੀ ਹੁੰਦਾ ਵੀ ਯਾਰ ਰਾਮਪੁਰਾ ਫੂਲ ਬਠਿੰਡਾ ਇਲਾਕਾ ਜਿਹੜਾ, ਇਸ ਏਰੀਏ ਦੀਆਂ ਜਿਹੜੀਆਂ ਝੋਟੀਆਂ ਲਾ ਲਓ, ਮੈਸਾਂ ਲਾ ਲਓ, ਇਸ ਏਰੀਏ ਦੇ ਜਾਨਵਰ ਦੁੱਧ ਪਾਉਂਦੇ ਨੇ ਚੰਗਾ, ਇਸ ਇਲਾਕੇ ਦੇ ਜਾਨਵਰ ਨੇ ਜਿਹੜੇ, ਕਿਉਂਕਿ ਨੇੜੇ ਆਪਾਂ ਜੇ ਗੱਲ ਕਰ ਲਈਏ ਇੱਥੇ ਰਾਮਪੁਰਾ ਫੂਲ ਮੰਡੀ ਵੀ ਲੱਗਦੀ ਹੈ ਨੇੜੇ ਬਾਈ ਦੇ। ਰਾਮਪੁਰਾ ਫੂਲ ਕਿੰਨੀ ਕੁ ਦੂਰ ਆ ਬਾਈ ਤੋਂ?
ਬਾਈ ਆਪਾਂ ਤੋਂ ਵੀਹ ਬਾਈ ਕਿਲੋਮੀਟਰ ਆ ਬਾਈ ਕਿਲੋਮੀਟਰ।
ਅੱਛਾ, ਵੀਹ ਕਿਲੋਮੀਟਰ ਆਪਾਂ ਤੋਂ ਸਾਈਡ ਤੇ ਰਹਿ ਗਿਆ ਰਾਮਪੁਰਾ ਫੂਲ ਮੰਡੀ ਦਾ।
ਹਾਂ,
ਤਕਰੀਬਨ ਤਕਰੀਬਨ ਲੋਕੇਸ਼ਨ ਸਾਰੇ ਸੱਜਣ ਹੀ ਜਾਣਦੇ ਨੇ। ਤੇ ਬਾਕੀ ਨੰਬਰ ਵੀ ਬਾਈ ਦਾ ਆਪਾਂ ਪੁੱਛਾਂਗੇ, ਵੀਡੀਓ ਦੇ ਵਿੱਚ ਹੀ ਲਾ ਦਾਂਗੇ, ਜਿਹੜੇ ਸੱਜਣ ਨੂੰ ਝੋਟੀ ਕੋਈ ਪਸੰਦ ਆਊਗੀ ਕਰ ਲਿਓ ਗੱਲਬਾਤ ਬਾਈ ਨਾਲ। ਬਾਕੀ ਝੋਟੀਆਂ ਹੈਗੀਆਂ ਕਾਬਲੇ ਤਾਰੀਫ, ਚੰਗਾ ਜਾਨਵਰ ਬਾਈ ਕੋਲ, ਇਹੋ ਜਿਹੀ ਗੱਲ ਨਹੀਂ। ਤੇ ਜਿਹੜੀ ਮੇਨ ਗੱਲ ਆ ਨਾ, ਜਿਵੇਂ ਕਹਿੰਦੇ ਹੁੰਦੇ ਆਪਾਂ ਇੱਕ ਨਾਲ ਇੱਕ ਨਗੀਨਾ ਫ੍ਰੀ, ਦੋਹਾਂ ਦੇ ਪਿੱਛੇ ਬਾਈ ਕੱਟ ਦੋਨਾਂ ਮਾਂਗਰੀ ਕੱਟੀਆਂ ਨੇ।
ਦੋਨਾਂ ਮਗਰ ਕੱਟੀਆਂ ਬਾਈ, ਕੱਟੀਆਂ ਵੀ ਚੰਗੀਆਂ ਬਾਈ।
ਹਾਂ, ਤੇ ਬਾਕੀ ਕੱਟੀਆਂ ਵੀ ਯਾਰ ਸਾਮੀਆਂ ਹੋਈਆਂ ਨੇ ਬਾਈ ਦੀਆਂ, ਇਹੀ ਗੱਲ ਨਹੀਂ ਹੈਗੀ। ਨਹੀਂ ਤਾਂ ਪਤਾ ਵੀ ਵਪਾਰੀ ਦੁੱਧ ਘੱਟੇ ਛੱਡਦੇ ਨੇ, ਪਾਉਣ ਦਾ ਕਰਦੇ ਨੇ ਲਾਲਚ ਥੋੜਾ ਜਿਹਾ ਹਨਾ।
ਆਪਾਂ ਨਹੀਂ ਕਰਿਆ ਬਾਈ ਕਿਤੇ।
ਨਾ ਠੀਕ ਹੈ ਗੱਲ। ਆ ਗਈ ਬਾਈ, ਲੈ ਬੰਦੇ ਮੂਰੇ ਦੀਆਂ ਧਾਰਾਂ ਧੂਰਾਂ ਦਿਖਾ ਦੇ ਮਾਰ ਕੇ।
ਹਾਂ ਬਾਈ ਆ ਗਈ।
ਆ ਆ ਪਿਆ ਕਿੱਲੀ ਜਾਂਦਾ ਆ ਪਿਛਲੇ ਪਾਸੇ। ਲੈ ਸੱਜਣੋ, ਇਹ ਨੀਲੀ ਰਾਵੀ ਦੀਆਂ ਦਿਖਾ ਦਾਂਗੇ ਧਾਰਾਂ ਧੂਰਾਂ ਮਾਰ ਕੇ ਤੁਹਾਨੂੰ, ਤੇ ਫਿਰ ਉਹ ਉਧਰਲੀ ਕੱਟੀ ਨੂੰ ਵੀ ਬੱਚਾ ਲਾ ਕੇ ਉਹਦੀਆਂ ਵੀ ਧਾਰਾਂ ਤੱਪੇ ਤੁਹਾਨੂੰ ਆਪਾਂ ਮਾਰ ਕੇ ਦਿਖਾ ਦਾਂਗੇ।
ਮਾਰ ਕੇ ਧਾਰਾਂ ਕੇ ਤੋਰਨੀ ਆ ਬਾਈ ਪਹਿਲਾਂ।
ਹੈ ਨਾ ਧਾਰਾਂ ਮਾਰਦੇ ਫਿਰ ਤੋਰਦਾ, ਕੋਈ ਗੱਲ ਨਹੀਂ। ਇੱਕ ਵਾਰੀ ਨਾ ਧਾਰਾਂ ਧੂਰਾਂ ਮਾਰ ਕੇ ਐ ਕਰਾ ਦੇ, ਆਪਣੇ ਦੇਖਣ ਦੀ ਤਸੱਲੀ ਕਰਾ ਦੇ ਜਮਾ ਇਹਨਾਂ। ਤੇ ਬਾਕੀ ਥਣ ਥੁਣ ਦਿਖਾ ਦੇਣਾ ਮੈਂ ਤੁਹਾਨੂੰ ਨੇੜੇ ਤੋਂ, ਝੋਟੀ ਨੇ ਕਿਹੋ ਜਿਹਾ ਬਣਾਇਆ। ਲੈ ਧਾਰ ਤਾਂ ਨਾ ਸੱਜਣੋ ਐਨ ਪੈਂਦੀ ਆ, ਜਿਵੇਂ ਆਪਾਂ ਕਹਿ ਦਿੰਦੇ ਨਾ ਪੌਂਡੇ ਵਰਗੀ ਧਾਰ ਪੈਂਦੀ ਆ। ਲੈ ਪਿਛਲੇ ਥਣਾਂ 'ਚ ਵੀ ਮਾਰਦੀ ਬਾਈ। ਲੈ ਕੋਈ ਸ਼ਰਲਾ ਛਿੱਟਾ ਨਹੀਂ ਸੱਜਣੋ, ਚਵਾਈ ਦੀ ਝੋਟੀ ਹੈਗੀ ਆ ਓਕੇ। ਬਾਕੀ ਤੁਸੀਂ ਦੁੱਧ ਲੈ ਜਾਓ ਮਾਪ ਕੇ। ਤੇ ਬਾਕੀ ਇੱਕ ਵਾਰੀ ਨਾ ਮੈਂ ਇਹੀ ਗੱਲ ਬਾਰ-ਬਾਰ ਕਹਿਣਾ ਹੁੰਦਾ ਵੀ ਇੱਕ ਵਾਰੀ ਨਾ ਸੱਜਣੋ ਤੁਸੀਂ ਆਪ ਵੀ ਜਾਨਵਰ ਨੇੜੇ ਆ ਕੇ ਨਾ ਚਾਹੇ ਪਾਸ ਕਰ ਲਿਆ ਕਰੋ, ਕਿਉਂਕਿ ਫਿਰ ਆਪਾਂ ਕਹਿ ਦਿੰਦੇ ਹਾਂ ਨਾ ਕੋਈ ਮਤਲਬ ਕੋਈ ਗੁੰਜਾਇਸ਼ ਜੀ ਰਹਿੰਦੀ ਨਹੀਂ ਫਿਰ ਕਿਸੇ ਵੀ ਪੱਖ ਤੋਂ, ਜਦੋਂ ਜਾਨਵਰ ਨੂੰ ਆਪਾਂ ਇੱਕ ਵਾਰੀ ਆਪ ਆ ਕੇ ਪਾਸ ਕਰ ਲੈਣੇ ਆ। ਲੈ ਬਾਈ ਇੱਕ ਵਾਰੀ ਤੋੜ ਕੇ ਦਿਖਾ ਦੇ ਇਹਨੂੰ ਹੁਣ ਕੀ ਕਹਿੰਦੀ ਆ ਤੁਰਦੀ। ਉਹੀ ਗੱਲ ਆ ਵੀ ਜਾਨਵਰ ਨੂੰ ਜਦੋਂ ਆਪਾਂ ਪਸਮਾ ਲੈਂਦੇ ਆ ਫਿਰ ਗੱਲਬਾਤ ਹੀ ਹੋਰ ਹੋ ਜਾਂਦੀ ਆ ਜਾਨਵਰ ਦੀ। ਫਿਰ ਉਹਦਾ ਵੀ ਛੱਡ ਲਾ ਬੱਚਾ ਬਾਈ। ਲੈ ਸੱਜਣੋ, ਹੁਣ ਆ ਝੋਟੀ ਦਾ ਵੀ ਬੱਚਾ ਲਾ ਕੇ ਦਿਖਾ ਦਾਂਗੇ। ਕਰਨਾ ਬਾਈ ਸਰੀਰ ਦਾ ਵਾਧਾ ਹੋਰ ਝੋਟੀ ਨੇ ਹਲੇ ਮੂੰਹੋਂ ਬਾਈ ਕਹਿੰਦਾ ਛੇ ਦੰਦ ਆ ਗਈ ਬਾਈ।
ਹਾਂ ਬਾਈ।
ਘਰ ਦੇ ਪਾਸੇ ਨੂੰ ਲੈ ਝੋਟੀ ਆ ਗਈ ਸੱਜਣੋ, ਥਣ ਥਣੌੜ ਦੇਖ ਸਕਦੇ ਹੋ, ਐਨ ਪਏ ਨੇ ਗੱਡੇ ਜਮਾ। ਲੈ ਖੋਲ ਕੇ ਤੋੜ ਦੇ ਜੇ ਤੁਰਦੀ ਇੱਕ ਵਾਰੀ।
ਧਾਰਾਂ ਮਾਰ ਦੇਗੇ ਪਹਿਲਾਂ।
ਹਾਂ, ਧਾਰਾਂ ਜ਼ਰੂਰ ਮਾਰਦੇ ਪਹਿਲਾਂ। ਲੈ ਧਾਰ ਤੱਪਾ ਸੱਜਣੋ ਆਪਾਂ ਤੁਹਾਨੂੰ ਇਹਦਾ ਵੀ ਦਿਖਾ ਦੇਣਾ ਮਾਰ ਕੇ ਵੀਡੀਓ ਦੇ ਵਿੱਚ ਹੀ। ਇਹਦੀ ਚਵਾਈ ਬਾਹਲੀ ਪੋਲੀ ਲੱਗਦੀ ਆ ਯਾਰ, ਹਨਾ?
ਚਵਾਈ ਬਹੁਤ ਚੰਗੀ ਹੈ ਬਾਈ ਇਹਦੀ,
ਬਾਹਲੀ ਪੋਲੀ ਲੱਗਦੀ ਆ।
ਬਹੁਤ ਜ਼ਿਆਦਾ ਪੋਲੀ ਹੈ ਬਾਈ,
ਅਗਲੇ ਥਣਾਂ ਚੋਂ ਵੀ ਮਾਰ ਦੇਣਾ। ਲੈ ਚਵਾਈ ਸੱਜਣੋ ਇਹਦੀ ਉਹਦੇ ਨਾਲੋਂ ਵੀ ਜ਼ਿਆਦਾ ਪੋਲੀ ਆ। ਮੈਨੂੰ ਇਹਦਾ ਸ਼ੱਕ ਜਿਹਾ ਲੱਗਦਾ ਸੀ ਵੀ ਮਾੜੀ ਮੋਟੀ ਹੋਵੇ ਨਾ ਕਿਤੇ ਟੈਟ, ਹਨਾ?
ਬਾਹਲੀ ਪੋਲੀ ਹੈ ਬਾਈ।
ਲੈ ਇਹਦਾ ਚਾਹੇ ਜਵਾ ਕੇ ਚੋਲੇ ਯਾਰ, ਹਨਾ? ਲੈ ਬਸ ਤੋੜ ਦੇ ਬਾਈ ਖੋਲ ਕੇ ਹੁਣ। ਲੈ ਧਾਰਾਂ ਸੱਜਣੋ ਤੁਹਾਨੂੰ ਦੋਹਾਂ ਝੋਟੀਆਂ ਨੇ ਆਪਾਂ ਨੇ ਮਰਵਾ ਕੇ ਦਿਖਾਤੀਆਂ, ਕੋਈ ਭੂਰ ਛਿੱਟਾ ਸ਼ਰਲਾ ਛਿੱਟਾ ਨਹੀਂ ਹੈਗਾ। ਬਾਕੀ ਇੱਕ ਵਾਰੀ ਨਾ ਤੁਸੀਂ ਜਦੋਂ ਬਾਈ ਕੋਲੇ ਆਉਂਗੇ ਆਪਦੇ ਹੱਥ ਨਾਲ ਵੀ ਜਾਨਵਰ ਪਾਸ ਕਰਕੇ ਲੈ ਜਿਓ, ਕਿਉਂਕਿ ਆਪਦੇ ਹੱਥ ਨਾਲ ਜਿਹੜੀ ਆਪਾਂ ਤਸੱਲੀ ਕਰ ਲੈਂਦੇ ਆ ਉਹ ਠੀਕ ਰਹਿੰਦੀ ਆ, ਫਿਰ ਪਿੱਛੋਂ ਕਹਿਣ ਵਾਲੀ ਗੱਲ ਨਹੀਂ ਰਹਿੰਦੀ ਬਾਈ, ਹਨਾ?
ਹਾਂ ਬਾਈ,
ਲੈ ਇੱਕ ਵਾਰੀ ਇੱਥੇ ਤੋਂ ਬੋਡੀ ਬਣਤਰ ਦੁਬਾਰੇ ਦਿਖਾ ਦੇਣਾ ਝੋਟੀ ਦੀ ਤੇ ਤੋੜ ਕੇ ਵੀ ਦਿਖਾ ਦੇਣਾ ਤੁਹਾਨੂੰ ਇੱਕ ਵਾਰੀ।
ਬਹੁਤ ਚੰਗੀ ਝੋਟੀ ਹੈ ਬਾਈ ਇਹ ਤਾਂ।
ਕਮਾਲ ਆ ਬਾਈ। ਬਾਕੀ ਬਣਤਰ ਬੁਣਤਰ ਚੰਗੀ ਆ ਬਾਈ ਸਾਰੀ ਬੋਡੀ ਦੀ, ਹਨਾ?
ਹੂੰ।
ਓਏ ਇੱਕ ਹੋਰ ਕਹਿੰਦੇ ਹੁੰਦੇ ਨੇ ਸੱਚੋਂ ਇਹਦੇ ਬਟਨ ਜੇ ਵੀ ਨੇ ਸਿਮਰ, ਕਹਿੰਦੇ ਆ ਆਹ ਸੀ ਆ, ਕਹਿੰਦੇ ਬਟਨਾਂ ਵਾਲਾ ਇਹਦਾ ਕੀ ਰਾਜ ਹੁੰਦਾ ਯਾਰ? ਕਹਿੰਦੇ ਬਟਨ ਵਾਲੀ ਦੁੱਧ ਦਿੰਦੀ ਆ ਕਹਿੰਦੇ ਜ਼ਿਆਦੇ ਹੈ।
ਦੁੱਧ ਜ਼ਿਆਦਾ ਦਿੰਦੀ ਆ ਬਾਈ। ਹਾਂ, ਕਹਿ ਦਿੰਦੇ
ਕੀ ਸੀਨ ਹੁੰਦਾ ਇਹ ਆਪਣੇ ਸੱਜਣਾ ਨੂੰ ਵੀ ਦੱਸ ਦੇ ਯਾਰ।
ਬਾਈ, ਕਹਿ ਦਿੰਦੇ ਆ ਜਿਹਦੇ ਬਟਨ ਜੇ ਹੁਣ ਦੁੱਧ ਜ਼ਿਆਦਾ ਦਿੰਦੀ ਆ।
ਹੈ ਅੱਛਾ, ਚਲ ਉਹ ਤਾਂ ਬਾਕੀ ਲੱਗੇ ਜਾਊ ਪਤਾ ਹੁਣ ਕਿੰਨਾ ਕੁ ਦਿੰਦੀ ਆ, ਹਨਾ?
ਹਾਂ। ਹਾਂ ਬਾਈ।
ਆਪਣਾ ਨੰਬਰ ਬੋਲ ਦੇ ਬਾਈ।
ਨੰਬਰ ਹੈਗਾ ਬਾਈ ਆਪਣਾ ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ, ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ।
ਇੱਕ ਵਾਰੀ ਫਿਰ ਬੋਲ ਦੇ, ਲੋਕੇਸ਼ਨ ਦੱਸ ਦੇ ਆਪਣੀ ਸੱਜਣਾ ਨੂੰ।
ਆਪਣਾ ਬਾਈ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ।
ਲੈ ਸੱਜਣੋ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਮੰਡੀ ਤੋਂ ਜੇ ਆਪਾਂ ਗੱਲ ਕਰ ਲਈਏ ਵੀਹ ਕਿਲੋਮੀਟਰ ਹੈ। ਬਠਿੰਡੇ ਤੋਂ ਕਿੰਨਾ ਹੈ?
ਬਠਿੰਡੇ ਤੋਂ ਬਾਈ ਦਸ ਕਿਲੋਮੀਟਰ ਆਪਣਾ ਪਿੰਡ, ਨੌ ਦਸ ਬਸ।
ਬਠਿੰਡੇ ਤੋਂ ਦਸ, ਬਠਿੰਡੇ ਤੋਂ ਨੌ ਦਸ ਕਿਲੋਮੀਟਰ ਹੈ।
ਹਾਂ।
ਲੈ ਇਹਨਾਂ ਦੋਹਾਂ ਝੋਟੀਆਂ ਚੋਂ ਨਾ ਜਿਹੜੀ ਵੀ ਝੋਟੀ ਕਿਸੇ ਸੱਜਣ ਨੂੰ ਪਸੰਦ ਆਊਗੀ, ਬਾਈ ਨਾਲ ਨਾ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ।
ਡੰਗ ਦੋ ਡੰਗ ਬਾਈ ਦੇ ਘਰੇ ਚੋ ਲਿਓ, ਬਾਈ ਕਹਿੰਦਾ ਚਾਰ ਡੰਗ ਤੱਕ ਵੀ ਚੋ ਲਿਓ, ਆਪਾਂ ਨੂੰ ਕੋਈ ਸਮੱਸਿਆ ਨਹੀਂ।
ਛੇ ਡੰਗ ਚੋਲੇ ਬਾਈ ਬੇਸ਼ੱਕ।
ਹਾਂ, ਚਾਰ ਡੰਗ ਛੇ ਡੰਗ ਆਪਾਂ ਚਵਾ ਕੇ ਤੋਰਾਂਗੇ
ਆਪਦੀ ਤਸੱਲੀ ਕਰਕੇ ਲਿਜਾਵੇ ਬਾਈ, ਇੱਥੋਂ ਵੀ ਲਵੇ, ਕਿਤੋਂ ਮਰਜ਼ੀ ਬੰਦਾ ਲੈਂਦਾ, ਤਸੱਲੀ ਕਰਕੇ ਲਓ।
ਨਾ। ਉਹੀ ਗੱਲ ਮੈਂ ਕਹਿਣਾ ਹੁੰਦਾ ਸੱਜਣਾ ਨੂੰ ਵੀ ਤਸੱਲੀ ਕਰਕੇ ਜਾਨਵਰ ਲੈ ਲਿਆ ਕਰੋ, ਕਿਉਂਕਿ ਆਪਾਂ ਨੇ ਕੋਈ ਫਟਿਆ ਪੁਰਾਣਾ ਨੋਟ ਨਹੀਂ ਦੇਣਾ ਹੁੰਦਾ ਯਾਰ, ਮਿਹਨਤ ਦੀ ਕਮਾਈ ਹੁੰਦੀ ਹੈ ਨਾ। ਬਾਅਦ ਚ ਤੁਸੀਂ ਕਹਿ ਦੇਣਾ ਸਾਡੇ ਨਾਲ ਠੱਗੀ ਹੋ ਗਈ ਜੀ, ਅਸੀਂ ਵੀਡੀਓ ਕਾਲ ਤੇ ਚਵਾ ਲਈ, ਅਸੀਂ ਇੱਕ ਟਾਈਮ ਦੇਖ ਲਿਆ, ਤੁਹਾਡੀ ਵੀਡੀਓ ਦੇਖ ਕੇ ਲੈ ਲਈ। ਮੈਂ ਤਾਂ ਇਹ ਕਹਿਣਾ ਜੀ, ਸਾਡੇ ਤੇ ਵੀ ਯਕੀਨ ਨਾ ਕਰਿਆ ਕਰੋ, ਤੁਸੀਂ ਨੇ ਪੈਸੇ ਲਾਉਣੇ ਨੇ ਟਾਈਮ ਟੂ ਟਾਈਮ।
ਸਹੀ ਗੱਲ ਆ ਬਾਈ, ਆਪਦੀ ਤਸੱਲੀ ਕਰਕੇ ਲਓ।
ਹਾਂ, ਵੀ ਦੋ ਡੰਗ ਆਪਦੀ ਤਸੱਲੀ ਜ਼ਰੂਰ ਕਰਕੇ ਜਾਨਵਰ ਖਰੀਦਿਆ ਕਰੋ। ਤੇ ਬਾਕੀ ਚੈਨਲ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ ਸੱਜਣੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ। ਧੰਨਵਾਦ ਜੀ।